ਪੂਰੇ ਪੰਜਾਬ ਦੇ ਵਿੱਚ ਅੱਜ VOTING ਜਾਰੀ ਹੈ ਤੇ ਉੱਥੇ ਹੀ ਪਾਈ ਅਮਰਤਪਾਲ ਦੇ ਮਾਤਾ ਤੇ ਪਿਤਾ ਦੇ ਵੱਲੋਂ ਜਿੱਤ ਦਾ ਦਾਵਾ ਕਰ ਦਿੱਤਾ ਹੈ ਤੇ ਦੱਸਿਏ ਕਿ ਉਹਨਾਂ ਦੇ ਵੱਲੋਂ ਅੱਜ ਵੋਟ ਵੀ ਪਾਈ ਗਈ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਪੁੱਤ ਜਿਹੜਾ ਕਿ ਆਜਾ ਚੋਣ ਲੜ ਰਿਹਾ ਹੈ ਤੇ ਜਿਸ ਨੂੰ ਲੈ ਕੇ ਹਾਲਾਤਾਂ ਦੇ ਨਾਲ ਵੀ ਅਸੀਂ ਲੜਾਂਗੇ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਖੜੂਰ ਸਾਹਿਬ ਦੇ ਵਿੱਚ ਸਾਡੀ ਜਿੱਤ ਤਾਂ ਜਿਹੜੀ ਕਿ ਜ਼ਰੂਰ ਹੋਵੇਗੀ ਤੇ ਜਿਸ ਨੂੰ ਲੈ ਕੇ ਬਾਕੀ ਉਮੀਦਵਾਰਾਂ ਨੂੰ ਲੈ ਕੇ ਵੀ ਉਹਨਾਂ ਨੇ ਬਿਆਨਬਾਜ਼ੀ ਦਿੱਤੀ ਹੈ ਤੇ ਉੱਥੇ ਕੁਝ ਅਕਾਲੀ ਦਲ ਅਤੇ ਸਰਕਾਰ ਨੂੰ ਲੈ ਕੇ ਤਿੱਖੇ ਨਿਸ਼ਾਨੇ ਵਿਸਾਦੇ ਗਏ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਦਾ ਹੋਰ ਕੀ ਕਹਾਂ ਬਹੁਤ ਬਖਸ਼ਿਸ਼ ਆ ਖੁਸ਼ੀ ਦਾ ਦੇਣੀ ਆ ਮਹਾਰਾਜ ਵੱਡੀ ਲੀਡ ਤੇ ਜਿੱਤ ਪ੍ਰਾਪਤ ਕਰਾਉਣਗੇ ਲੱਗਦਾ ਨਹੀਂ ਕਿ ਜਿਵੇਂ ਪਿੰਡ ਦੇ ਵਿੱਚ ਤਾਂ ਲੱਗਦਾ ਜਿਵੇਂ ਵਿਆਹ ਵਰਗਾ ਮホール ਸਾਰਾ ਪਿੰਡ ਹੀ ਤੜਕੇ ਤੜਕੇ ਆ ਸਾਰੇ ਪਿੰਡ ਦਾ ਹੀ ਬੜਾ ਸਹਿਯੋਗ ਆ ਬਹੁਤ ਹੀ ਪਿੰਡ ਵਾਲੇ ਪਿਆਰ ਕਰਦੇ ਆ ਤੇ ਸਾਰਾ ਪਿੰਡ ਜਿਜ ਪਹੁੰਚਿਆ ਬੀਬੀਆਂ ਘਰਾਂ ਚ ਕੁਛ ਕੰਮ ਕਰਨ ਡੀਆਂ ਉਹ ਵੀ ਪਹੁੰਚਣ ਵਾਲੀਆਂ ਠੀਕ ਹੈ ਜੀ ਬਾਬਾ ਇਹ ਕਹਿ ਸਕਦੇ ਆ ਕਿ 30 ਦਿਨਾਂ ਦੇ ਉਹ ਜਿਹੜਾ ਤਤਉਨ ਪ੍ਰਚਾਰ ਚ ਰੁੱਝੇ ਹੋਏ ਸੀਗੇ ਹੁਣ ਜੇ ਜੇਕਰ ਗੱਲ ਕਰੀਏ ਤਾਂ ਅੱਜ ਦਿਨ ਆਇਆ ਹੈਗਾ ਮੂਟਿੰਗ ਦਾ ਹਾਂਜੀ ਪ੍ਰਚਾਰ ਪਰਸਨਾਂ ਦਾ ਸਾਮਝੋ ਕਰ ਅੱਜ ਮੂਟਿੰਗ ਤੋਂ ਬਾਅਦ ਕਿਸ ਤਰ੍ਹਾਂ ਦਾ ਰੁਝਾਨ ਲੱਗਦਾ ਜਾਂ ਚੇਰੇ ਤੇ ਰੌਣਕ ਹੈਗੀ ਹੈ ਨਹੀਂ ਰੌਣਕ ਤੇ ਪਹਿਲਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ ਤੇ ਆਪਾਂ ਨੂੰ ਆਸ ਵੀ ਆਪੀ ਵੱਡੀ ਲੀਡ ਚ ਜਿੱਤ ਪ੍ਰਾਪਤ ਆਊਗੀ ਜਿਹੜਾ ਦੁਨੀਆ ਦਾ ਪਿਆਰ ਵੇਖਿਆ ਸੰਗਤ ਦਾ ਪਿਆਰ ਵੇਖਿਆ ਉਹ ਨੂੰ ਆਸ ਹੈ ਕਿ ਲੀਡ ਵੱਡੀ ਲੀਡ ਚ ਜਿੱਤ ਪ੍ਰਾਪਤ ਆਊਗੀ ਥਾਰੀ ਜਗ੍ਹਾ ਤੇ ਬੜਾ ਸ਼ਾਸ ਸੀ ਪਹਿਲਾਂ ਸੀ ਉਹ ਫੋਨ ਕੀਤਾ ਸਾਰੇ ਅਸੀਂ ਪੁਲਿਸ ਸਟੇਸ਼ਨਾਂ ਤੇ ਬਾਕੀ ਵੀ ਜਾਵਾਂਗੇ ਜੀ ਆ ਜਾਵਾਂਗੇ ਸਾਰੇ ਮਾਰਾਂਗੇ ਚੱਕਰ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ ਤੁਹਾਡੇ ਤੇ ਇਹ ਖੁਸ਼ੀ ਦੀ ਸੰਗਤਾਂ ਦਾ ਜਿੰਨਾ ਪਿਆਰ ਅਸ਼ਾਵਾ ਦੇਖੋ ਸੇਰ ਸੇਰਾ ਜੇ ਕਿੰਨੇ ਕਿੰਨੇ ਸਾਰੇ ਲੋਕ ਕਿੰਨਾ ਉਹਨਾਂ ਨੂੰ ਚਾਹਵਾ ਵੋਟ ਪਾਉਣ ਵਾਸਤੇ ਇਹ ਮੇਰੇ ਖਿਆਲ ਆ ਕਿ ਬਹੁਤ ਸਾਡੇ ਵਾਸਤੇ ਵੀ ਖੁਸ਼ੀ ਦੀ ਗੱਲ ਹੈ ਤੇ ਇਹ ਜਿਹੜਾ ਸਮਾਂ ਅਸੀਂ ਕਾਫੀ 30 ਦਿਨ ਤੋਂ ਡਿੱਗ ਰਹੇ ਸੀ ਉਹ ਅੱਜ ਆਇਆ ਫੈਸਲੇ ਦੀ ਘੜੀ ਇਸ ਕਰਕੇ ਅਸੀਂ ਬਹੁਤ अच्छा कर, आ, तो ਜੇਕਰ ਗੱਲ ਕੀਤੀ ਜਾਵੇ ਲੀਗਲੀ ਤੌਰ ਤੇ ਵੀ ਤੁਹਾਡੀ ਕਿਸੇ ਵਕੀਲ ਨਾਲ ਗੱਲ ਹੋਈ ਹੈ ਜਾਂ ਉਹਨਾਂ ਦੇ ਪੈਨਲ ਦੇ ਨਾਲ ਕਿ ਜਦੋਂ ਜੇਕਰ ਜਿੱਤ ਜਾਂਦੇ ਜੇ ਲੋਕ ਫਤਵਾ ਦੇ ਦਿੰਦੇ ਨੇ ਅਮਰਤਪਾਲ ਸਿੰਘ ਉਹਨਾਂ ਨੂੰ ਤਾਂ ਕਰੋ ਤੱਕ ਬਾਹਰ ਆ ਸਕਦੇ ਨੇ ਨਹੀਂ ਇਹ ਚੀਜ਼ ਹੈ ਕਿ ਲੋਕ ਫਤਵਾ ਆ ਜਾਊਗਾ ਪਰसों ਰਿਜ਼ਲਟ 4-3 ਦਾ ਰਿਜ਼ਲਟ ਆ ਜਾਊਗਾ ਉਹ ਬੱਚੀ ਜੋ ਲੀਗਲ ਪ੍ਰੋਸੈਸ ਉਹ ਲੀਗਲ ਟੀਮ ਦੇਖੂਗੀ ਪੂਰੇ ਪੰਜਾਬ ਦੇ ਵਿੱਚ ਅੱਜ VOTING ਜਾਰੀ ਹੈ ਤੇ ਉੱਥੇ ਹੀ ਭਾਈ ਅਮਰਤਪਾਲ ਦੇ ਮਾਤਾ ਤੇ ਪਿਤਾ ਦੇ ਵੱਲੋਂ ਜਿੱਤ ਦਾ ਦਾਵਾ ਕਰ ਦਿੱਤਾ ਹੈ ਤੇ ਦੱਸਿਏ ਕਿ ਉਹਨਾਂ ਦੇ ਵੱਲੋਂ ਅੱਜ ਬੋਰਡ ਵੀ ਪਾਈ ਗਈ ਹੈ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡਾ ਪੁੱਤ ਜਿਹੜਾ ਕਿ ਆਜਾ ਚੋਣ ਲੜ ਰਿਹਾ ਹੈ ਤੇ ਜਿਸ ਨੂੰ ਲੈ ਕੇ ਹਾਲਾਤਾਂ ਦੇ ਨਾਲ ਵੀ ਅਸੀਂ ਲੜਾਂਗੇ ਤੇ ਦੂਜੇ ਪਾਸੇ ਉਹਨਾਂ ਦਾ ਕਹਿਣਾ ਹੈ ਕਿ ਖਡੂਰ ਸਾਹਿਬ ਦੇ ਵਿੱਚ ਸਾਡੀ ਜਿੱਤ ਜਿਹੜੀ ਕਿ ਜ਼ਰੂਰ ਹੋਵੇਗੀ ਤੇ ਜਿਸ ਨੂੰ ਲੈ ਕੇ ਬਾਕੀ ਉਮੀਦਵਾਰਾਂ ਨੂੰ ਲੈ ਕੇ ਵੀ ਉਹਨਾਂ ਨੇ ਬਿਆਨਬਾਜ਼ੀ ਦਿੱਤੀ ਹੈ ਤੇ ਉੱਥੇ ਕੁਝ ਅਕਾਲੀ ਦਲ ਅਤੇ ਸਰਕਾਰ ਨੂੰ ਲੈ ਕੇ ਤਿੱਖੇ ਨਿਸ਼ਾਨੇ ਵਿਸਾਦੇਗੇ ਨੇ ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਆ ਭਾਈ ਅਮਰਪਾਲ ਸਿੰਘ ਦੇ ਪਰਿਵਾਰ ਦਾ ਹੋਰ ਕੀ ਕਹਿਣਾ ਬਹੁਤ ਬਖਸ਼ਿਸ਼ ਆ ਖੁਸ਼ੀ ਦਾ ਦੇਣੀ ਆ ਮਹਾਰਾਜ ਵੱਡੀ ਲੀਡ ਚ ਜਿੱਤ ਪ੍ਰਾਪਤ ਕਰਾਉਣਗੇ ਲੱਗਦਾ ਨਹੀਂ ਕਿ ਜਿਵੇਂ ਪਿੰਡ ਦੇ ਵਿੱਚ ਤਾਂ ਐ ਲੱਗਦਾ ਜਿਵੇਂ ਵਿਆਹ ਵਰਗਾ ਮਹੌਲ ਸਾਰਾ ਪਿੰਡ ਹੀ ਕੜਕੀ ਤਰਕੇ ਆ ਸਾਰੇ ਪਿੰਡ ਦਾ ਹੀ ਬੜਾ ਸਹਿਯੋਗ ਆ ਬਹੁਤ ਹੀ ਪਿੰਡ ਵਾਲੇ ਪਿਆਰ ਕਰਦੇ ਆ ਤੇ ਸਾਰਾ ਪਿੰਡ ਹੀ ਜੱਜੇ ਪਹੁੰਚਾਈ ਬੀਬੀਆਂ ਘਰਾਂ ਚ ਕੁਝ ਕੰਮ ਕਰਨ ਡੀਆਂ ਉਹ ਵੀ ਪਹੁੰਚਣ ਵਾਲੀਆਂ ਠੀਕ ਹੈ ਮਾਤਾ ਜੀ 바ਵਾ ਕਹਿ ਸਕਦਾ ਕਿ 30 ਦਿਨਾਂ ਤੋਂ ਜਿਹੜਾ ਚੋਣ ਪ੍ਰਚਾਰ ਚ ਰੁੱਝੇ ਹੋਏ ਸੀਗੇ ਹੁਣ ਜੇਕਰ ਗੱਲ ਕਰੀਏ ਤਾਂ ਅੱਜ ਦਿਨ ਆਇਆ ਹੈਗਾ VOTING ਦਾ ਹਾਂਜੀ ਚੋਣ ਪ੍ਰਚਾਰ ਪਰਸਪਰ ਦਾ ਥੰਮ ਚੁੱਕਾ ਹੈ ਅਤੇ ਅੱਜ VOTING ਤੋਂ ਬਾਅਦ ਚ ਕਿਸ ਤਰ੍ਹਾਂ ਦਾ ਰੁਝਾਨ ਲੱਗਦਾ ਜਾਂ ਚਿਹਰੇ ਤੇ ਰੌਣਕ ਹੈਗੀ ਹੈ ਨਹੀਂ ਰੌਣਕ ਤੇ ਪਹਿਲਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲੇ ਤੇ ਆਪਾਂ ਨੂੰ ਆਸ ਵੀ ਆਪੀ ਵੱਡੀ ਲੀਡ 'ਚ ਜਿੱਤ ਪ੍ਰਾਪਤ ਹੋਊਗੀ ਜਿਹੜਾ ਦੁਨੀਆਂ ਦਾ ਪਿਆਰ ਵੇਖਿਆ ਸੰਗਤ ਦਾ ਪਿਆਰ ਵੇਖਿਆ ਉਹ ਨੂੰ ਆਸ ਹੈ ਕਿ ਲੀਡ ਵੱਡੀ ਲੀਡ 'ਚ ਜਿੱਤ ਪ੍ਰਾਪਤ ਹੋਊਗੀ ਜਹਰੀ ਜਗ੍ਹਾ ਤੇ ਬੜਾ ਸ਼ਾਸੀ ਪਹਿਲਾ ਸਿੰਘ ਉਹ ਫੋਨ ਕੀਤਾ ਸਾਰੇ ਪੁਲਿਸ ਸਟੇਸ਼ਨਾਂ ਤੇ ਬਾਕੀ ਵੀ ਜਾਵਾਂਗੇ ਜੀ ਆ ਜਾਵਾਂਗੇ ਸਾਰੇ ਮਾਰਾਂਗੇ ਚੱਕਰ ਚਿਹਰੇ ਤੇ ਖੁਸ਼ੀ ਨਜ਼ਰ ਆ ਰਹੀ ਹੈ ਤੋਂ ਦੇ ਦੇ ਨਹੀਂ ਖੁਸ਼ੀ ਦੀ ਸੰਗਤਾਂ ਦਾ ਜਿੰਨਾ ਪਿਆਰ ਸ਼ਾਹ ਵਾ ਦੇਖੋ ਸੇਰਾ ਸੇਰਾ ਜੇ ਕਿੰਨੇ ਕਿੰਨੇ ਸਾਰੇ ਲੋਕ ਕਿੰਨਾ ਉਹਨਾਂ ਨੂੰ ਚਾਹ ਵਾ ਵੋਟ ਪਾਉਣ ਵਾਸਤੇ ਤੇ ਮੇਰੇ ਖਿਆਲ ਆ ਕਿ ਬਹੁਤ ਸਾਡੇ ਵਾਸਤੇ ਵੀ ਖੁਸ਼ੀ ਦੀ ਗੱਲ ਹੈ ਤੇ ਇਹ ਜਿਹੜਾ ਸਮਾਂ ਅਸੀਂ ਕਾਫੀ ਤੀ ਦਿਨ ਤੋਂ ਡਿੱਗ ਰਹੇ ਸੀ ਉਹ ਅੱਜ ਆਇਆ ਫੈਸਲੇ ਦੀ ਘੜੀ ਇਸ ਕਰਕੇ ਅਸੀਂ ਬਹੁਤ اچھا ਜੇਕਰ ਗੱਲ ਕੀਤੀ ਜਾਵੇ ਲੀਗਲੀ ਤੌਰ ਤੇ ਵੀ ਤੁਹਾਡੀ ਕਿਸੇ ਵਕੀਲ ਨਾਲ ਗੱਲ ਹੋਈ ਹੈ ਜਾਂ ਉਹਨਾਂ ਦੇ ਪੈਨਲ ਦੇ ਨਾਲ ਕਿ ਜਦੋਂ ਜੇਕਰ ਜਿੱਤ ਜਾਂਦੇ ਜੇ ਲੋਕ ਫਤਵਾ ਦੇ ਦਿੰਦੇ ਨੇ ਅਮਰਤਪਾਲ ਸਿੰਘ ਉਹਨਾਂ ਨੂੰ ਤਾਂ ਕਰੋ ਤੱਕ ਬਾਹਰ ਆ ਸਕਦੇ ਨੇ ਨਹੀਂ ਇਹ ਚੀਜ਼ ਹੈ ਕਿ ਲੋਕ ਫਤਵਾ ਆ ਜਾਊਗਾ ਪਰਸ ਨੂੰ ਰਿਜ਼ਲਟ 4 ਤਰੀਕ ਨੂੰ ਰਿਜ਼ਲਟ ਆ ਜਾਊਗਾ ਉਹ ਬਾਤ ਜੋ ਲੀਗਲ ਪ੍ਰੋਸੈਸ ਹੈ ਉਹ ਲੀਗਲ ਟੀਮ ਦੇਖੂਗੀ